ਗਹਿਰੀ ਪਿੰਡ ਆ, ਉੱਥੇ ਮੇਰੇ ਤਾਏ ਦੇ ਪੁੱਤ ਦੇ ਨਾਨਕੇ ਆ। ਮੇਰਾ ਮਾਮਾ ਹੁਣੇ ਮਰਿਆ, ਉਹਦੇ ਨਾਲ ਵੀ ਗੱਲਾਂ ਹੁੰਦੀਆਂ ਰਹੀਆਂ। ਉਹ ਵਾਲਾ ਸੱਚੀ ਗੱਲ, ਇੱਕ ਭੋਰਾ ਵੀ ਝੂਠ ਨਹੀਂ। ਮੈਂ ਤੁਹਾਨੂੰ ਸਾਰੀ ਸਟੋਰੀ ਸੁਣਾ ਦੇਣਾ। ਇਹ ਜਿਹੜੇ ਰਕਾਟਾਂ ਰਕੂਟਾਂ ਵਾਲੇ ਦਾ ਪੁੱਠ ਸਿੱਧ ਕਰੀ ਜਾਂਦੇ ਆ। ਉੱਥੋਂ ਦਾ ਚਤਰ ਸਿੰਘ ਜ਼ਿਮੀਂਦਾਰ ਸੀ।
ਅੱਛਾ ਜੀ।
ਉਹਦੇ ਦੋ ਮੁੰਡੇ ਸੀ, ਵੱਡਾ ਨਰੈਣਾ ਤੇ ਛੋਟਾ ਸੁੱਚਾ। ਉਹਨਾਂ ਨੂੰ ਨਾਨਕ ਢੇਰੀ ਮਿਲ ਗਈ। ਉਹ ਸਮਾਨ ਨਾਨਕ ਢੇਰੀ ਤੇ ਜਾ ਵੜੇ। ਸਮਾਂ ਉਦੋਂ ਲੜਾਈ ਡਾਂਗ ਸੋਟੀ ਦੀ ਹੁੰਦੀ ਸੀ, ਤਕੜੇ ਬੰਦੇ ਤੋਂ ਸਾਰਾ ਪਿੰਡ ਡਰਦਾ ਸੀ। ਇੱਕ ਕੋਲੇ ਬਰਛਾ, ਸਾਰੇ ਪਿੰਡ ਦਾ ਆਖਣਾ ਭੱਲਾ ਇਹਦੇ ਕੋਲੇ। ਤੇ ਉੱਥੇ ਭਾਈ ਕੁੱਕਰ ਕੁੱਕਰ ਸੀ, ਮੱਲ ਬਹੁਤ ਨਰੋਆ, ਸਾਰਾ ਪਿੰਡ ਡਰਦਾ ਸੀ। ਉਹ ਇਉਂ ਕਹਿੰਦਾ ਸੀ ਵੀ ਇੱਕ ਡਾਂਗ ਨਹੀਂ ਮੇਰੀ ਬੰਦਾ ਝੱਲਦਾ। ਜਦੋਂ ਇਹ ਜਾ ਕੇ ਉੱਥੇ ਬਾਹੀ ਲਾਗੇ ਕਰਨ, ਨਰੈਣਾ ਵਿਆਹਿਆ ਵਿਆ, ਸੁੱਚੇ ਦੀ ਭਰਜਾਈ ਸੀ ਜਿਹੜੀ ਬਾਹਲੀ ਸੁਨੱਖੀ, ਬੀਰੋ ਉਹਦਾ ਨਾਂ, ਇੱਕ ਮੁੰਡਾ ਕੋਲੇ ਸੀਗਾ ਉਹਦੇ।
ਅੱਛਾ।
ਤੇ ਇਹਨੇ ਦੇਖਿਆ ਜਦੋਂ ਵੀ ਆਹ ਜਿਹੜੇ ਆਏ ਆ ਯਾਰ, ਤੇ ਇਹ ਭੂਆ ਦੇ ਮੁੰਡੇ ਆ, ਤੇ ਇਹਦਾ ਮੁੰਡਾ ਬੜਾ ਨਰੋਆ। ਤੇ ਨਰੈਣੇ ਨੂੰ ਕਹਿੰਦਾ, ਯਾਰ ਜੇ ਤੂੰ ਮੇਰੇ ਨਾਲ ਸੁੱਚੇ ਨੂੰ ਜ਼ੋਰ ਕਰਨ ਲਾ ਦੇ। ਉਹ ਮੱਲ ਕਹਿੰਦਾ, ਉਹ ਆਂਹਦਾ ਮੈਂ ਕਹਿ ਦੇਣਾ। ਜੋ ਜ਼ੋਰ ਕਰਨ ਲੱਗ ਗਿਆ, ਉਹਨੇ ਨਰੈਣੇ ਨੂੰ ਪੂਰੀ ਖੁਰਾਕ ਚੱਕਦੀ ਸੁੱਚੇ ਨੂੰ। ਸੁੱਚਾ ਅੱਗੇ ਬਹੁਤ ਨਰੋਆ ਸੀ, ਸੁੱਚਾ ਉਹਨੂੰ ਜ਼ੋਰ 'ਚ ਨੱਪਣ ਲੱਗ ਗਿਆ, ਜਾਣੀ ਉੱਤੋਂ ਦੀ ਪੈਣ ਲੱਗ ਗਿਆ। ਤੀਜਾ ਸੀ ਭਾਗ, ਇਹਨਾਂ ਨਾਲ ਰਲ ਗਿਆ, ਜਿਵੇਂ ਆਹ ਤੁਰਿਆ ਫਿਰਦਾ ਮੇਰਾ ਯਾਰ ਬਣਿਆ।
ਠੀਕ ਹੈ।
ਉਹ ਭਾਗ ਸੀ ਜਿਹੜਾ, ਭਾਗ ਕਿਤੇ ਸੁੱਚੇ ਦੇ ਨਾਲ ਸੁ- ਸੁੱਚੇ ਕੇ ਘਰੇ ਆ ਗਿਆ। ਉਹਨੇ ਦੇਖੀ ਜਦੋਂ ਬੀਰੋ ਰੱਖੀ ਬਾਹਲੀ, ਉਹਨੇ ਜਾ ਕੇ ਮੱਲ ਨੂੰ ਦੱਸਤਾ, ਆਂਹਦਾ ਮੱਲਾ ਤੈਨੂੰ ਕੀ ਗੱਲ ਦੱਸਾਂ, ਜਿਹੜੀ ਸੁੱਚੇ ਦੀ ਭਰਜਾਈ ਆ ਦਾ ਪਰੀ ਆ, ਪਰੀ ਤੇਰੇ ਲਾਇਕ ਆ। ਉਹਨੂੰ ਹੁਣ ਡਰ ਨਹੀਂ ਸੀ ਕਿਸੇ ਦਾ, ਹੰਕਾਰ ਸੀ ਜ਼ੋਰ ਦਾ। ਉਹ ਕਹਿੰਦਾ ਇਉਂ ਕਰ, ਜਾ ਮੇਰਾ ਨਾਂ ਲੈ ਦੇ ਉਹਨੂੰ ਵੀ ਯਾਰ ਕਰਦਾ ਉਹ। ਉਹ ਆਂਹਦਾ ਯਾਰ ਗਲ ਗਲ ਕਿਵੇਂ ਪਊਗਾ ਨਾ, ਮੈਂ ਜ਼ਿੰਮੇਵਾਰ ਹਾਂ। ਉਹ ਜਦੋਂ ਘਰੇ ਗਿਆ, ਘਰੇ ਕੋਈ ਹੈ ਨਾ, ਤੇ ਉਹਨੂੰ ਕਹਿੰਦਾ ਵੀ ਭਾਬੀ ਤੈਨੂੰ ਨਾ ਕੁੱਕਰ ਕੁੱਕਰ ਮੱਲ ਆ ਇੱਥੋਂ ਦਾ, ਆਹ ਧੋ ਕੇ ਜੇ ਨਹੀਂ ਪੁੱਤ ਇਹ ਵਿੱਚੇ ਹੀ ਭਰਿਆ ਜਾਊ।
ਇਹਨਾਂ ਤੋਂ।
ਆਹੋ, ਤੇ ਆਂਹਦਾ ਬਈ ਤੈਨੂੰ ਯਾਦ ਕਰਦਾ। ਉਹ ਕਹਿੰਦਾ ਬਈ ਤੈਨੂੰ ਭਲਵਾਨ ਯਾਦ ਕਰਦਾ। ਉਹ ਆਂਹਦੀ ਵੀ ਠੀਕ ਆ, ਯਾਦ ਕਰਦਾ, ਮੈਂ ਖੁਸ਼ ਹਾਂ, ਮੈਂ ਦੇਖਿਆ ਵੀ ਆ, ਮੈਂ ਸੁਣਦੀ ਵੀ ਆ, ਪਰ ਜਿਹੜਾ ਸਾਡਾ ਸੁੱਚਾ ਨਾ, ਸੁੱਚਾ ਸਾਡਾ ਜ਼ਹਿਰ ਆ ਗੰਦਲ ਦੀ, ਗੰਦਲ ਜ਼ਹਿਰ। ਜੇ ਉਹਨੂੰ ਪਤਾ ਲੱਗ ਗਿਆ, ਨਾਲੇ ਉਹਨੂੰ ਮਾਰ ਦੂ, ਨਾਲੇ ਮਾਰ ਦੂ ਮੈਨੂੰ। ਤੇ ਅਜੇ ਸੀ ਅਠਾਰਾਂ ਉੱਨੀ ਸਾਲ ਦਾ, ਅਠਾਰਾਂ ਸਾਲ ਦਾ ਸੁੱਚਾ, ਹਾਂ ਸੁੱਚਾ, ਹਾਂ। ਤੇ ਇਹ ਮੱਲ ਵੀ ਚੜ੍ਹਦੀ ਵਸਤੋਂ ਸੀ।
ਉਹਨੇ ਜਾ ਕੇ ਉਵੇਂ ਉਹਨੂੰ ਦੱਸਤਾ ਵੀ ਮੱਲਾ ਉਹ ਤਿਆਰ ਆ ਤੇਰੇ ਆਉਣ ਨੂੰ, ਵੀ ਸੁੱਚੇ ਤੋਂ ਡਰਦੀ ਆ। ਉਹਨੇ ਫਿਰ ਸੁਨੇਹਾ ਭੇਜਿਆ ਉਹਨੂੰ, ਆਂਹਦਾ ਜਾ ਕੇ ਸੁਨੇਹਾ ਦੇ ਦੇ ਬਈ ਮੈਂ ਦਾਰੂ ਪਿਆ ਕੇ ਲਿਆਉਂ ਸੁੱਚੇ ਨੂੰ ਘਰੇ, ਮੈਂ ਕਹੂੰਗਾ ਵੀ ਰੋਟੀ ਲਾ ਦੇ, ਵੀ ਸੁੱਚਾ ਕਹੂ ਰੋਟੀ ਲਵਾ ਸੁੱਚੇ ਨੂੰ ਕਹੂੰ, ਸੁੱਚਾ ਉਹਨੂੰ ਰੋਟੀ ਨੂੰ ਕਹੂ, ਉਹ ਰੋਟੀ ਨਾ ਲਾ ਕੇ ਦੇਵੇ, ਮੈਂ ਸੁੱਚੇ ਨੂੰ ਚੱਕੂ, ਚੱਕ ਕੇ ਤੇ ਫਿਰੋਜ਼ਪੁਰ ਭਰਤੀ ਕਰਾਇਆ ਆਊਂ।
ਠੀਕ ਹੈ।
ਅੰਗਰੇਜ਼ਾਂ ਦਾ ਰਾਜ ਸੀ, ਤਿੰਨ ਤਿੰਨ ਚਾਰ ਚਾਰ ਸਾਲ ਮੁੜਦੇ ਨਹੀਂ ਸੀ ਉਦੋਂ। ਚੱਲ ਬਈ ਉਹ ਜਦੋਂ ਕਿਤੇ ਆਥਣੇ ਜ਼ੋਰ ਕੀਤਾ ਉਹਨਾਂ ਨੇ, ਕਰਕੇ ਜ਼ੋਰ, ਆਂਹਦਾ ਚੱਲ ਓਏ ਸੱਚਾ ਅੱਜ ਦਾਰੂ ਨਾ ਪੀ ਗਏ ਯਾਰ। ਉਹਦਾ ਚੱਲ ਲੈ ਲੈਣੇ, ਬੋਤਲ ਲੈ ਲਈ ਵਾਲੀ ਵਿਸਕੀ ਦੀ, ਪੀ ਕੇ ਤੇ ਸੁੱਚੇ ਕੇ ਘਰੇ ਆ ਗਏ। ਸੁੱਚੇ ਨੂੰ ਕਹਿੰਦਾ, ਕਹਿ ਦੇ ਆਵਦੀ ਭਰਜਾਈ ਨੂੰ ਵੀ ਰੋਟੀਆਂ ਲਾ ਦੂੰ ਮੇਰੀਆਂ ਵੀ ਇੱਥੇ ਚਾਰ। ਉਹਦਾ ਭਾਬੀ ਰੋਟੀਆਂ ਲਾ ਲਈ ਮੱਲ ਦੀਆਂ, ਇਹ ਵੀ ਇੱਥੇ ਖਾਊ। ਹੁਣ ਉਹ ਵੀ ਤਾਂ ਗੱਲ ਮਿਲੀ ਵੀ ਸੀ। ਉਹ ਕਹਿੰਦੀ ਜੇ ਰੋਟੀਆਂ ਪਕਾਉਣੀਆਂ ਤੇ ਸਤੌਲ ਨੂੰ ਲੈ ਕੇ ਬਹਿ ਜਾਣਾ, ਮੈਂ ਤੇਰਾ ਕੋਈ ਨਹੀਂ ਲੈਣੀਆਂ ਤੇ ਵਿਆਹ ਕਰਾ ਲਾ। ਮਾਰੀਆਂ ਚਾਰ ਕੁ ਤਰਕਾਂ ਦੀਆਂ ਤੇ ਘੁੱਕਰਾ ਲਾ ਚੱਲੀਏ ਯਾਰ ਉਧਰ ਖਾਵਾਂਗੇ। ਲਿਆ ਕੇ ਉਹਨੂੰ ਚੱਕਦਾ ਪੂਰਾ ਦਾ, ਯਾਰ ਇਹੋ ਜਿਹੀ ਭਰਜਾਈ ਤੇਰੀ ਭੈਣ ਰੋਟੀ ਨਹੀਂ ਲਾ ਕੇ ਦਿੱਤੀ, ਚੱਲ ਇੱਥੇ ਕੀ ਕਰਨਾ, ਆਪਾਂ ਫੌਜ 'ਚ ਭਰਤੀ ਹੋਈਏ। ਫਿਰੋਜ਼ਪੁਰ ਜਾ ਵੜੇ। ਫਿਰੋਜ਼ਪੁਰ ਡਾਕਟਰ ਨੂੰ ਜਾ ਕੇ ਦੱਸਿਆ ਵੀ ਜਵਾਨ ਆਏ ਆ ਦੋ ਤੇ ਭਰਤੀ ਹੋਣ, ਤੇ ਉਦੋਂ ਦੱਸਿਆ ਵੀ ਸਾਈਕਲ ਉਦੋਂ ਆਏ ਆਏ ਸੀ ਅਫਸਰਾਂ ਕੋਲੇ ਸੀ।
ਅੱਛਾ।
ਸਾਈਕਲ ਡਾਕਟਰ ਸਾਈਕਲ ਤੇ ਆਏ ਨੇ ਡਾਕਟਰੀ ਕਰਨ। ਪੰਜ ਇੰਚ ਦਾ ਸੁੱਚੇ ਦੀ ਛਾਤੀ ਵਧੀ ਸੀ ਤੇ ਤਿੰਨ ਸਿਰ ਚਾਰ ਸਿਰ ਭਾਰ ਵਧਿਆ ਸੀ, ਕਾਠ ਵਧਿਆ ਸੀ। ਦੋਨੇ ਭਰਤੀ ਰੱਖ ਲਏ। ਰੱਖੇ ਵੀ ਜਦੋਂ ਭਜਾਏ, ਇਹਦੇ ਘੁੱਕਰ ਦੇ ਢਿੱਡ 'ਚ ਬੇਈਮਾਨੀ ਸੀ, ਜਾਣ ਕੇ ਲੰਗ ਲੱਗ ਗਿਆ ਮਾਰਨ। ਉਹਦਾ ਨਾਂ ਕੱਟਤਾ ਵੀ ਇਹ ਕਾਬਲ ਨਹੀਂ, ਸੁੱਚਾ ਰੱਖ ਲਿਆ। ਚੱਲ ਉੱਥੇ ਦਾਰੂ ਦੂਰੂ ਪੀਤੀ, ਰਾਤ ਕੱਟੀ ਵਾਲੇ ਭਰਾਵਾ ਆਪਣੇ ਵਿਛੋੜੇ ਪੈ ਗਏ, ਇਕੱਠੇ ਰਹਿੰਦੇ, ਰੋਜ਼ ਜ਼ੋਰ ਕਰਦੇ ਸੀ। ਚੱਲ ਠੀਕ ਆ। ਉੱਥੋਂ ਸਿੱਧਾ ਹੀ ਘੁੱਕਰ ਘਰੇ ਆ ਗਿਆ। ਘਰੇ ਆ ਕੇ ਤਾਂ ਉਹਨੇ ਫੜ ਕੇ ਬਾਹੋਂ, ਭਾਂਡੇ ਮਾਂਜਦੀ ਸੀ ਤੇ ਮੰਜੇ ਤੇ ਬੁਹਾ ਲਈ। ਹੁਣ ਬੰਦਾ ਕਦੋਂ ਜਰਦਾ ਦੇਖ ਕੇ, ਨਰੈਣਾ ਪੱਠੇ ਪਾਉਂਦਾ ਫਿਰਦਾ ਸੀ। ਜਦੋਂ ਨਰੈਣਾ ਬੋਲਣ ਲੱਗਿਆ, ਡਾਂਗ ਚੱਕ ਲਈ ਸਹੁਰੇ ਨੇ, ਤਿੰਨ ਚਾਰ ਮਾਰੀਆਂ, ਲਟਾ ਤਾ ਵਿਚਾਰਾ। ਲਟਾਇਆ, ਫਿਰ ਗੱਲ ਬਾਲੀਆਂ ਚੋਂ ਕੀ ਕਰਾਉਣਾ ਤੇ ਸਿੱਧਾ ਘਰੇ ਆਉਣ ਲੱਗ ਗਿਆ। ਉਹਦੇ ਘਰੇ ਜਾਇਆ ਕਰੇ ਸਿੱਧੀ ਚੁਬਾਰੇ 'ਚ, ਪਾਣੀ ਉਹਦਾ ਭਰਿਆ ਕਰੇ, ਖੂਹ ਤੋਂ ਪਾਣੀ ਭਰਦੇ ਹੁੰਦੇ ਸੀ। ਤੇ ਸੁੱਚੇ ਨੇ ਚਿੱਠੀ ਨਾ ਪਾਈ। ਸੁੱਚੇ ਨੇ ਆਉਣਾ ਚਿੱਠੀ ਪਾਈ ਗੁੱਸੇ ਦੇ ਵਿੱਚ, ਤੇ ਨਰੈਣੇ ਨੂੰ ਇਉਂ ਹੋ ਗਿਆ ਵੀ ਮੇਰਾ ਭਰਾ ਮਾਰਤਾ, ਵੀ ਕੋਈ ਉੱਕ ਸੁੱਕ ਨਹੀਂ ਨਿਕਲਦੀ। ਇੱਥੋਂ ਫਿਰ ਇਹਦੀ ਬਦਲੀ ਹੋ ਕੇ ਤੇ ਟਾਪੂ ਜਾ ਵੜੇ।
ਅੱਛਾ।
ਟਾਪੂ ਦੂਰ ਆ ਇੱਥੋਂ। ਤੂੰ ਟਾਪੂ ਜਾ ਵੜੇ ਤੇ ਉੱਥੇ ਜਾ ਕੇ ਫਿਰ ਸੁੱਚੇ ਦੇ ਦਿਲ ਦੇ ਵਿੱਚ ਉਧਰ ਆ ਜਾਣੀ ਭਰਾ ਨੂੰ। ਇਹਨੇ ਫਿਰ ਚਿੱਠੀ ਲਿਖੀ ਵੀ ਭਰਾਵਾ, ਮੈਂ ਫੌਜ 'ਚ ਭਰਤੀ ਆ, ਮੈਂ ਤਾਂ ਨਹੀਂ ਚਿੱਠੀ ਪਾਈ ਗੁੱਸੇ ਨਾਲ, ਵੀ ਭਰਾ ਤੇਰੀ ਨੇ ਤਾਂ ਨਾਰ ਤੇਰੀ ਨੇ ਤਾਨੇ ਮਾਰੇ ਭਾਬੀ ਨੇ, ਤੇ ਮੈਂ ਫਿਰ ਗੁੱਸੇ 'ਚ ਭਰਤੀ ਹੋ ਗਿਆ ਆ ਕੇ। ਉਹ ਜਦੋਂ ਚਿੱਠੀ ਮਿਲੀ ਨਾ ਮਲ ਕੇ, ਤੇ ਇਹਨੇ ਜਾ ਕੇ ਬਾਣੀਆਂ ਨੂੰ ਕਹਿੰਦਾ ਵੀ ਆਹ ਬਾਣੀਆਂ ਕਹਿੰਦਾ ਸੁੱਚੇ ਦੀ ਚਿੱਠੀ ਆ। ਚੱਕ ਕੇ ਝੱਗਾ ਤੈਂ ਢਿੱਡ ਨਾਲ ਲਾ ਲਈ, ਆਹਦਾ ਭਰਾ ਹੀ ਮਿਲ ਗਿਆ ਮੈਨੂੰ ਮੇਰਾ। ਬਾਣੀਆਂ ਨੂੰ ਕਹਿੰਦਾ ਪੜ੍ਹ। ਬਾਣੀਆਂ ਵਾਲਾ ਮੈਨੂੰ ਜੇ ਪਤਾ ਲੱਗ ਗਿਆ ਘੁੱਕਰ ਮਾਰ ਦੂ ਡਾਂਗਾਂ ਮਾਰ ਮਾਰ, ਚੱਲ ਅੰਦਰ ਪੜ੍ਹਨਾ। ਬਾਣੀਆਂ ਨੇ ਦੀਵਾ ਕਰਕੇ ਅੰਦਰ ਪੜ੍ਹੀ। ਫਿਰ ਉਹਨੂੰ ਕਹਿੰਦਾ ਲਿਖ। ਉਹਨੇ ਫਿਰ ਅੰਦਰ ਲਿਖੀ, ਉੱਤੇ ਲਿਖਿਆ ਵੀ ਜਿਹਨੂੰ ਤੂੰ ਯਾਰ ਬਣਾਇਆ ਸੀ ਨਾ, ਪੱਗ ਵਟਾਈ ਸੀ, ਮੇਰਾ ਬੰਦ ਬੰਦ ਭੰਨਿਆ ਪਿਆ ਤੇ ਮੁੰਡਾ ਘਰੇ ਛੱਡ ਜਾਂਦੀ ਆ ਤੇ ਪਾਣੀ ਉਹਦਾ ਭਰਦੀ ਆ ਜਾ ਕੇ, ਦੋ ਦੋ ਦਿਨ ਮੁੜਦੀ ਨਹੀਂ। ਜਦੋਂ ਫਿਰ ਪਾਤੀ ਚਿੱਠੀ, ਚਿੱਠੀ ਪਾਤੀ ਤੇ ਭਾਈ ਮਿਲੀ ਸੁੱਚੇ ਨੂੰ ਜਾ ਕੇ, ਸੁੱਚੇ ਨੇ ਪੜ੍ਹੀ, ਬੜਾ ਫਿਰ ਗੁੱਸਾ ਪੇਸ਼ ਨਾ ਜਾਵੇ ਕੋਈ। ਉੱਤੇ ਫਿਰ ਚਿੱਠੀ ਤੇ ਲਿਖਤਾ ਇਹਦਾ ਕੁਛ ਦਿਨ ਪੈ ਕੇ ਮੈਨੂੰ ਛੁੱਟੀ ਮਿਲੂਗੀ, ਜਦੋਂ ਛੁੱਟੀ ਲੈ ਕੇ ਆਇਆ ਨਾ, ਮੈਂ ਇਹਨਾਂ ਨੂੰ ਤਿੰਨਾਂ ਨੂੰ ਮਾਰ ਕੇ ਤੇਰੇ ਦੁੱਖ ਮਿਟਾ ਦੂੰ, ਫਿਕਰ ਨਾ ਕਰ। ਕੁਦਰਤ ਮਹਾਰਾਜ ਦੀ ਐਸੀ ਹੋਈ ਆ, ਜੇ ਬੰਦੇ ਜਿਉਂਦੇ ਆ। ਚੇਤਰ ਰਵੀ ਦੇ ਵਿੱਚ ਭੁਚਾਲ ਆਇਆ। ਸਾਡੇ ਪਿੰਡ ਦਾ ਮੁੰਡਾ ਹੁਣ ਮਰਿਆ ਫੌਜੀ, ਉਹਦਾ ਕੋਟਾ ਨਿਕਲਿਆ, ਅਸੀਂ ਕੱਢਿਆ, ਕੋਟਾ ਸਾਰਾ ਨਿਕਲ ਗਿਆ ਸੀ। ਉਹ ਅਫਸਰ ਦੇ ਕਮਰੇ ਦੇ ਮੂਹਰਲੇ ਪਾਸੇ ਬਰੂਦ ਸੀ ਤੇ ਗਾਡਰ ਡਿੱਗ ਪਈ, ਬਰੂਦ ਨੂੰ ਅੱਗ ਲੱਗ ਗਈ, ਭਖ ਉੱਠਿਆ। ਉਹਦੇ ਇੱਕ ਮੇਮ ਤੇ ਦੋ ਬੱਚੇ ਅੰਦਰ ਸਾਹਿਬ ਦੇ, ਤੇ ਫੌਜ ਬੇਸਾਬੀ ਖੜੀ। ਉਹ ਬਿਲਕੇ ਆਖੇ ਜਿਹੜਾ ਮੇਰੇ ਬੱਚੇ ਕੱਢ ਲਿਆ ਉਹਦੇ ਮੇਰੀ ਮੇਮ ਕੱਢ ਲਿਆ, ਮੂੰਹੋਂ ਮੰਗਵਾਂ ਇਨਾਮ ਦਿਓ। ਕੋਈ ਨਾ ਹਿੱਲਿਆ। ਉੱਥੇ ਲਿਖਿਆ, ਥੋੜੇ ਚਿਰ ਦੀ ਗੱਲ ਹੀ ਆ ਨਾ, ਬੁੜਿਆਂ ਨੇ ਦੇਖਣ ਦੀ ਗੱਲ ਆ। ਪੂਰਾ ਪੂਰਾ ਗਿੱਲਾ ਕਰ ਲਿਆ ਦਲੇਰ ਨੇ, ਮਾਰੀ ਛਾਲ, ਫੇਰ ਪੂਰਾ ਗਿੱਲਾ ਕਰਕੇ ਲੈ ਕੇ ਉੱਤੇ ਤਿੰਨਾਂ ਨੂੰ ਚੱਕ ਲਿਆ। ਚੱਕ ਲਿਆ ਤੇ ਬਈ ਖੁਸ਼ ਹੋ ਗਿਆ ਅਫਸਰ। ਦੂਏ ਦਿਨ ਕਹਿੰਦਾ ਮੇਰਾ ਨਾਂ ਕੱਟ ਦੇ। ਉਹ ਕਹਿੰਦਾ ਮੈਂ ਤੇਰਾ ਨਾਂ ਨਹੀਂ ਕੱਟਣਾ। ਆਂਹਦਾ ਫਿਰ ਤੂੰ ਜ਼ਬਾਨੋਂ ਭੱਜਦਾ, ਤੈਂ ਕਿਹਾ ਸੀ ਵੀ ਮੈਂ ਮੂੰਹੋਂ ਮੰਗਵਾਂ ਇਨਾਮ ਦਿਉ, ਮੇਰਾ ਨਾਂ ਕੱਟ। ਉਹ ਆਂਹਦਾ ਛੁੱਟੀ ਲੈ ਜਾ ਜਿੰਨੀ ਮਰਜ਼ੀ। ਉਹ ਆਂਹਦਾ ਨਹੀਂ। ਉਹ ਆਂਹਦਾ ਮੇਰਾ ਤੈਨੂੰ ਤੋਰਨ ਕੋਲੋਂ ਜੀ ਨਹੀਂ ਕਰਦਾ, ਅਫਸਰ ਕਹਿੰਦਾ। ਉਹ ਆਂਹਦਾ ਮੈਂ ਰਹਿਣਾ ਨਹੀਂ। ਉਹਨੇ ਨਾਂ ਕੱਟਤਾ। ਫਿਰ ਮੇਮ ਕਹਿੰਦੀ ਆ ਉਹਦੇ ਘਰਾਂ ਵਾਲੀ, ਉਹ ਕਹਿੰਦੀ ਵੀ ਇਨਾਮ ਥੋੜ੍ਹਾ ਦਿੱਤਾ ਤੈਂ। ਮੈਂ ਕੀ ਗੱਲ? ਆਂਹਦੀ ਤਿੰਨ ਜਾਣੇ ਸੀ, ਜਾਂ ਤਾਂ ਇਹਨੂੰ ਨਗਦ ਰੁਪਈਏ ਦੇ ਦੇ ਤੇ ਜਾਂ ਇਹਨੂੰ ਘੋੜਾ ਦੇ। ਉਹਨੇ ਫਿਰ ਨਗਦ ਰੁਪਈਏ ਦਿੱਤੇ ਤੇ ਇੱਕ ਦਿੱਤੀ ਰਫਲ। ਤਿੰਨ ਇਨਾਮ ਪੂਰੇ ਕਰਤੇ, ਨੌ ਕੱਟਤਾ, ਰਫਲ ਦੇਤੀ ਤੇ ਜਦੋਂ ਫਿਰ ਉਹ ਆਇਆ ਨਾ ਇੱਥੇ ਸਮਾ ਆ ਕੇ ਤੇ ਆਪਦੇ ਖੇਤ ਦੇ ਵਿੱਚ ਖੜ ਕੇ ਬਾਹਲੇ ਲੀੜੇ ਹੋ ਗਏ ਕਾਲੇ ਦੇ ਨਾਲ ਧੂਏ ਨਾਲ, ਉਹ ਲਾ ਕੇ ਤੇ ਵਰਦੀ ਕਸੀ ਜਾਂਦਾ ਤੇ ਭਾਗ ਗਿਆ ਚਰੀ ਨੂੰ। ਭਾਗ ਨੇ ਦੇਖ ਲਿਆ ਵੀ ਸੁੱਚਾ ਆ ਗਿਆ। ਭਾਗ ਫਿਰ ਭੱਜਿਆ ਉੱਥੋਂ ਵੀ ਸਾਲਾ ਉੱਥੇ ਨਾ ਹੋਵੇ ਕਿਤੇ, ਸੋਚੇ ਕਿ ਘਰੇ ਨਾ ਹੋਵੇ। ਜਦੋਂ ਆਇਆ ਉਹ ਸੱਚੀ ਉਹਨਾਂ ਦੇ ਘਰੇ ਬੈਠਾ। ਉਹ ਆ ਕੇ ਕਹਿੰਦਾ ਪੋਰਾ ਜੱਟਾ ਇੱਥੇ ਬੈਠਾ, ਸੁੱਚਾ ਆ ਗਿਆ। ਅਰੇ ਮੈਨੂੰ ਸੁੱਚਾ ਕੀ ਕਰ ਲੂ, ਮੇਰੀ ਤਾਂ ਇੱਕ ਡਾਂਗ ਨਹੀਂ ਝੱਲਣੀ ਸੁੱਚੇ ਨੇ। ਉਹ ਕਹਿੰਦਾ ਕਿਸੇ ਦੇ ਘਰੇ ਜ਼ੋਰ ਨਹੀਂ ਚੱਲਦਾ ਹੁੰਦਾ, ਉੱਠ ਕੇ ਤੁਰ ਚੱਲ। ਫੇਰ ਦਿਮਾਗ 'ਤੇ ਜਾਈ ਤੇ ਉੱਠ ਕੇ ਤੁਰ ਗਿਆ। ਚੱਲ ਸੁੱਚਾ ਜਦੋਂ ਆਇਆ ਤੇ ਨਰੈਣਾ ਖੂਹ ਸੀ, ਐ ਨਿਆਈਆਂ 'ਚ ਹੁੰਦੇ, ਉਹਨੂੰ ਖੂਹ ਤੇ ਨਹਾਈ ਜਾਂਦਾ। ਜਦੋਂ ਦੂਰੋਂ ਦੇਖੇ ਤਾਂ ਜੱਫੀ ਪਾ ਲਈ, ਧਾਹਾਂ ਮਾਰ ਮਾਰ ਰੋ ਕੇ ਮਿਲਿਆ। ਘਰੇ ਆ ਗਏ। ਘਰੇ ਆ ਕੇ ਸੁੱਚਾ ਬਹਿ ਗਿਆ ਰਫਲ ਰੱਖ ਕੇ, ਯਾਰ ਮਿੱਤਰ ਆਉਣ ਮਿਲਣ ਤੇ ਉਹ ਬਿੰਦੇ ਝੱਟੇ ਆ ਜੇ ਉਹਦੀ ਭਰਜਾਈ ਐਂ ਚੱਕ ਲੈ, ਆ ਕੀ ਆ ਯਾਰ, ਆ ਕੀ ਆ, ਇਹ ਕੀ ਲਿਆਂਦਾ ਤੈਂ, ਆ ਕੀ? ਉਹਨੂੰ ਗੁੱਸਾ ਬਹੁਤ ਚੜ੍ਹੇ ਤੇ ਉਤਰੇ। ਜਦੋਂ ਸਾਰੇ ਉੱਠ ਕੇ ਕੁੰਡਾ ਅੜਾ ਲਿਆ, ਅੜਾ ਕੇ ਕੁੰਡਾ ਬੈਂਚ ਚੱਕ ਲਈ, ਸਿੱਟ ਲਈ, ਫਿਰ ਬੜੀ ਵੱਡੀ ਨਸੀਹਤਾਂ ਪਾਤੀਆਂ, ਲੀਖਰਾਂ ਕੱਢੇ ਵੀ ਅੱਜ ਤੋਂ ਮੁੜ ਕੇ ਮੈਂ ਕੁੱਕਰ ਦੇ ਨਹੀਂ ਜਾਂਦੀ। ਉਹ ਆਂਹਦਾ ਜਾਂਦੀ ਜਾਂਦੀ ਮੇਰਾ ਭਰਾ ਦਾ ਅੰਗ ਅੰਗ ਕਟਾਇਆ ਪਿਆ ਤੇਰਾ ਭੈਣ ਨੇ ਕਟਾ ਕਟਾ ਕੇ। ਚੱਲ ਕੁਛ ਦਿਨ ਲੰਘੇ, ਫੇਰ ਸੁਨੇਹਾ ਭੇਜਿਆ ਕਿਸੇ ਦੇ ਹੱਥੀਂ ਕੁੱਕਰ ਨੂੰ ਵੀ ਤੈਨੂੰ ਖਵਾ ਖਵਾ ਕੇ ਘਰ ਤੇਰੇ ਤੇ ਐਡੇ ਦਲ ਚਾੜ ਤੇ ਵੀ ਸੁੱਚੇ ਨੂੰ ਕਰ ਕੋਈ ਪਾਸਾ, ਸੁੱਚੇ ਦਾ ਮਾਰ ਇਹਨੂੰ ਕਰ ਕੁਛ। ਉਹਨੇ ਸੁਨੇਹਾ ਦਿੱਤਾ, ਉੱਥੇ ਨੇੜੇ ਦੂਰਬੀਨ ਦਾ ਮੇਲਾ ਲੱਗਦਾ ਕੋਈ, ਆਂਹਦਾ ਮੇਲੇ ਤੋਂ ਮੈਂ ਗਾਉਣ ਵਾਲੇ ਲਿਆਊਂ, ਪਿੰਡ ਗਾਉਣ ਲਵਾਊਂ, ਬੈਲੀ ਇਕੱਠੇ ਕਰਕੇ ਗਾਉਣ 'ਚ ਮਾਰੂੰ ਇਹਨੂੰ। ਉਦੋਂ ਅਸੀਂ ਵੀ ਤਖਤੂਪੁਰਿਓਂ ਗਾਉਣ ਲਿਆਉਂਦੇ ਰਹੇ ਸਾਡੇ ਬੁੜੇ ਇੱਥੇ। ਇੱਕ ਦਿਨ ਮਿਲੇ ਪਿੰਡ ਦੇ ਵਿੱਚ ਕਿਤੇ ਦੋਨੇ, ਉਹ ਉੱਧਰ ਦੀ ਲੰਘ ਗਿਆ, ਉਹ ਉੱਧਰ ਦੀ ਲੰਘ ਗਿਆ, ਉਹਨੇ ਉਹਨੂੰ ਨਹੀਂ ਬੁਲਾਇਆ, ਉਹਨੇ ਉਹਨੂੰ ਨਹੀਂ ਬੁਲਾਇਆ। ਜਦੋਂ ਭਾਈ ਫਿਰ ਮੇਲੇ ਤੋਂ ਫਿਰ ਇਹ ਗਾਉਣ ਵਾਲੇ ਲਿਆਇਆ ਮੱਲ ਕੁੱਕਰ, ਲਿਆ ਕੇ ਤੇ ਬੈਲੀ ਕਰ ਲਏ ਇਕੱਠੇ, ਬੱਕਰਾ ਬਣਾ ਲਿਆ, ਦਾਰੂ ਮੰਗਾ ਲਈ ਪੇਟੀਆਂ, ਤੇ ਉਹਨਾਂ ਨੂੰ ਇਉਂ ਕਹਿੰਦਾ ਵੀ ਆਪਾਂ ਉਹਨੂੰ ਮਾਰਨਾ ਸੁੱਚੇ ਨੂੰ, ਤਾਂਹੀਓ ਗਾਉਣ ਲਵਾਇਆ। ਉਧਰ ਵੀਰੋ ਨੂੰ ਸੁਨੇਹਾ ਭੇਜਤਾ ਬਈ ਪਾਣੀ ਭਰਨ ਆਈਂ ਖੂਹਾਂ ਤੋਂ ਪਾਣੀ, ਜਦੋਂ ਮੈਂ ਲਲਕਾਰਾ ਮਾਰਿਆ ਖੂਹ ਤੇ ਗਾਉਣ ਲੱਗਿਆ ਸੀ ਵੀ ਤੂੰ ਘੁੰਡ ਚੱਕ ਦੀ। ਜਦੋਂ ਤੱਕ ਘੁੰਡ ਚੱਕਦਾ ਸੁੱਚਾ ਬੋਲੂ, ਅਸੀਂ ਫੜ ਕੇ ਮਾਰ ਦਿਆਂਗੇ। ਇਹ ਭਾਈ ਜਦੋਂ ਗਾਉਣ ਲੱਗ ਗਿਆ, ਸੁੱਚੇ ਨੇ ਆਪਦੇ ਭਰਾ ਨੂੰ ਨੈਣੇ ਨੂੰ ਚਲਾ ਕੇ ਆ ਚੱਲ ਗਏ ਗਾਉਣ ਚ, ਦੋਨੇ ਜਾਣੇ ਆ ਗਏ ਖਾਲੀ ਹੱਥ ਆ ਕੇ ਖੜ ਗਏ। ਤੇ ਉਹਨੇ ਦੇਖਿਆ ਵੀ ਬੰਦੇ ਇਕੱਠੇ ਕਰੇ ਵੇ ਆ, ਸਾਲੇ ਦਾਰੂ ਪੀ ਜਾਂਦੇ ਆ, ਮੀਟ ਬਣਾਇਆ ਪਿਆ ਤੇ ਰੌਲਾ ਪਾਉਂਦਾ। ਉਹ ਆਂਹਦਾ ਉਹ ਮੱਲਾ ਰੌਲਾ ਨਾ ਪਾ, ਦੁਨੀਆ ਗਾਉਣ ਸੁਣਨ ਨੂੰ ਆਈ ਆ, ਰੌਲਾ ਨਾ ਪਾ। ਤੇ ਅੱਖ ਦੇਖ ਗਿਆ ਅਰੇ ਭਰਾ ਨੂੰ ਆਂਹਦਾ ਨੈਣੇ ਨੂੰ ਵੀ ਚੱਲ ਘਰ ਨੂੰ। ਘਰੇ ਆਇਆ, ਰੰਬ ਚੱਕੀ, ਬੋਤਲ ਖੋਲ੍ਹੀ, ਤੇ ਉਹ ਮਾਰਿਆ ਡੇਢ ਪਊਆ, ਮਾਰ ਕੇ ਤੇ ਰਫਲ ਦੂਰੀ ਕਰਕੇ ਲੈ ਕੇ ਨਰੇਣੇ ਨੂੰ ਆਂਹਦਾ, ਘਰੇ ਰਹੀਂ ਤੂੰ ਨਾ ਹੁਣ ਮੇਰੇ ਨਾਲ ਆਈਂ। ਤੇ ਸੀ ਥੋੜ੍ਹੀ ਠੰਡ ਜਿਹੀ ਹੋਈ ਵੀ, ਤੇ ਬੁੱਕਲ ਮਾਰ ਲਈ ਤੇ ਜਾ ਕੇ ਗਾਉਣ 'ਚ ਖੜ੍ਹ ਗਿਆ। ਉਹਨਾਂ ਦੀ ਵੀ ਪੂਰੀ ਨਿਗਾਹ ਵਿੱਚ ਤਾੜੀ ਦੀ ਵੀ ਹੁਣ ਠੋਕਾਂਗੇ ਕਿਰਾਂ। ਉਹਨੇ ਆਉਣਾ ਸੀ ਤੌੜਾ ਲੈਣ, ਉਹਨੇ ਘੁੰਡ ਚੱਕਣਾ ਸੀ ਤੇ ਚਿੰਬੜਨਾ ਸੀ। ਜਦੋਂ ਉਹ ਤੌੜਾ ਲੈ ਕੇ ਆਈ ਦੇਖ ਲਈ ਤੇ ਸੁੱਚਾ ਵੀ ਚੁਕੰਨਾ ਹੋ ਗਿਆ, ਤੌੜਾ ਲਈ ਆਉਂਦੀ ਆ, ਤੇ ਮਾਰਿਆ ਲਲਕਾਰਾ ਤੇ ਇਹਨੇ ਘੁੰਡ ਚੱਕਤਾ ਐ। ਘੁੰਡ ਚੱਕਣ ਸਾਰ ਤੇ ਇਹਨੂੰ ਉੱਠਣ ਨਹੀਂ ਦਿੱਤੇ ਸੁੱਚੇ ਨੇ, ਛਹੀ ਨਾਲ ਖੋਲ੍ਹ ਕੇ ਕਾੜ ਦੇਣੇ ਤਾਂ ਕੱਢਿਆ ਇੱਕ ਫੈਰ ਗਿਆਰਾਂ ਦੀ ਸੀ। ਸਾਰੇ ਜਿੰਨੇ ਯਾਰ ਮਿੱਤਰ ਦਾਰੂ ਵਾਲੇ ਸੀ ਸਭ ਭੱਜ ਗਏ ਤੇ ਆਪ ਭੱਜਿਆ ਤੇ ਜਾਂਦਾ ਲੰਗ ਮਾਰੇ, ਭਾਰਾ ਸੀ, ਭੱਜਿਆ ਨਾ ਜਾਵੇ। ਇਹਨੇ ਫਿਰ ਪੱਟ 'ਚ ਮਾਰੀ ਗੋਲੀ, ਸੁੱਟ ਲਿਆ। ਸੁੱਟ ਕੇ ਜਦੋਂ ਕੋਲੇ ਗਿਆ ਤੇ ਉਹਨੂੰ ਕਹਿੰਦਾ, ਭਰਾਵਾ ਰੱਖ ਲੈ ਪੱਗ ਪਟਾਈ ਦੀ ਲਾਜ ਰੱਖ, ਔਰ ਥੋੜ੍ਹਿਆਂ ਦਿਨਾਂ ਵਿੱਚ ਜ਼ਖਮ ਰਾਜੀ ਹੋਈ, ਤੈਨੂੰ ਕੁਸ਼ਤੀਆਂ ਰਖਾਇਆ ਕਰੂੰ। ਔਰ ਤੈਂ ਲਾਜ ਚੰਗੀ ਰੱਖੀ, ਪੱਗ ਪਟਾ ਕੇ ਤੂੰ ਆਹ ਕੰਮ ਕੀਤਾ ਤੇ ਨਾਲੇ ਮੇਰੇ ਭਰਾ ਨੂੰ ਕੁੱਟਦਾ ਸੀ ਨਿੱਤ। ਹੁਣ ਨਹੀਂ ਆਂਹਦਾ ਬਖਸ਼ਦਾ ਤੈਨੂੰ, ਹੁਣ ਗਾਂਹ ਹੀ ਤੋਰੂੰ। ਉਹਦੇ ਮਾਰੀ ਗੋਲੀ, ਮਾਰਤਾ। ਜਿਹੜਾ ਭਾਗ ਸੀ, ਭਾਗ ਮੇਰਾ ਸਾਲਾ ਘਰੇ ਸ਼ਰਾਬੀ ਹੋਇਆ, ਬਾਹਰ ਨਿਕਲੇ, ਉਹਦੀ ਭੈਣ ਸੀ, ਭੈਣ ਉਹਦੀ ਸਮਝਾਵੇ, ਉਹਦੇ ਹੱਥ 'ਚ ਅੰਦਰੀ ਬੰਦੂਕ, ਭਾਗ ਵੀ ਤੂੰ ਜਾਣ ਦੇ। ਇਹ ਭਾਗ ਕੇ ਇਹਨੂੰ ਬਾਰ 'ਚ ਗਿਆ ਤੇ ਇਹਨੇ ਲਲਕਾਰਾ ਮਾਰਿਆ, ਰੌਲਾ ਪਾਇਆ ਅੰਦਰੋਂ ਤੇ ਇਹਨੇ ਲਲਕਾਰਾ ਮਾਰਿਆ ਨਾ ਮਤਲਬ ਤੇਰੇ ਬਾਰ 'ਚ ਆ ਗਿਆ। ਉਹ ਸਾਲਾ ਭੱਜ ਕੇ ਲੈ ਕੇ ਗੰਡਾਸਾ ਬਾਹਰ ਨਿਕਲਿਆ, ਨਿਕਲ ਕੇ ਮਾਰੀ ਉਹ ਮਾਰਤਾ। ਜਿਉਂ ਸੁੱਟਿਆ ਮੌਰਾਂ ਤੇ ਖੂਹ ਤੇ ਲਿਜਾ ਕੇ ਉਹ ਪਾਤਾ। ਫੇਰ ਭਾਈ ਆਪਦਾ ਘਰ ਨੂੰ, ਜੋ ਘਰ ਨੂੰ ਗਿਆ ਤੇ ਐਂ ਬੀਹੀ ਭੀੜੀ ਸੀ ਤੇ ਮੁਸਲਮਾਨਾਂ ਦਾ ਮੁੰਡਾ ਬਰਛਾ ਲੈ ਕੇ ਖੜ੍ਹ ਗਿਆ ਐ। ਕਿਉਂ ਨਾਨਕ ਢੇਰੀ ਤੇ ਰਹਿੰਦੇ ਸੀ ਉਹਨਾਂ ਦੀ, ਤਿੰਨ ਸਾਡੇ ਪਿੰਡ ਦੇ ਮਾਰ ਕੇ ਜਾਊ ਕਿੱਥੇ? ਦੋ ਜੋ ਲੰਘਣ ਲੱਗਿਆ ਮਾਰਿਆ ਨਾ ਬਰਛਾ, ਸੁੱਚਾ ਦਾ ਮਾੜਾ ਜਿਹਾ ਗਾਂਹ ਲੰਘ ਗਿਆ ਤੇ ਬਰਛਾ ਕੰਧ ਨਹੀਂ ਜਾ ਖੁੱਭਿਆ। ਸੁੱਚੇ ਨੇ ਮਾੜੀ ਜਿਹੀ ਪਿੱਠ ਮਰੋੜੀ, ਪਿੱਠ ਮਰੋੜ ਕੇ ਤੇ ਉਦੋਂ ਹੀ ਇੱਥੇ ਮਾਰੀ ਪੁੜਪੁੜੀ ਚ, ਉਹ ਮਾਰਤਾ। ਮਾਰ ਕੇ ਬੀਰੋ ਕੋਲੇ ਜਾ ਵੜਿਆ। ਉਹਨੂੰ ਆਂਹਦਾ, ਗੱਲ ਸੁਣ ਲਾ, ਜਿਵੇਂ ਕੁੱਕਰ ਦੇ ਪਾਣੀ ਭਰਦੀ ਲਾਉਂਦੀ ਨੀ ਆਰ ਸ਼ਿੰਗਾਰ, ਉਵੇਂ ਆਰ ਸ਼ਿੰਗਾਰ ਲਾ, ਜੇ ਮੈਨੂੰ ਸੋਹਣੀ ਲੱਗੇਗੀ ਤੇ ਤੈਨੂੰ ਮੈਂ ਕੁਛ ਨਹੀਂ ਆਂਹਦਾ, ਰੱਖ ਲੂੰ। ਉਹਨੇ ਫਿਰ ਭਾਈ ਉਦੋਂ ਸੱਗੀ ਫੁੱਲ ਤੁਸੀਂ ਨਹੀਂ ਦੇਖੇ ਤਾਂ ਦੇਖਿਆ, ਸੱਗੀ ਫੁੱਲ ਮੁੰਦੀਆਂ ਹੁੰਦੀਆਂ ਬੁੜੀਆਂ ਲੈ ਕੇ ਸੱਗੀ ਫੁੱਲ ਤੇ ਨੈਣਾਂ ਕਰਦੀਆਂ ਹੁੰਦੀਆਂ ਸਿਰ, ਤੇ ਉਹਦੇ ਕੋਲੇ ਜਾ ਵੜੀ, ਆਂਹਦੀ ਕਰਦੇ ਮੇਰੇ ਸਿਰ ਕਰਦੇ, ਆਂਹਦੀ ਪਰਾਂਦੇ ਲਿਆਂਦੇ ਆ ਘੁੱਕਰ ਯਾਰ ਦੇ, ਖਹਿੜਾ ਫੇਰ ਵੀ ਨਹੀਂ ਛੱਡਿਆ ਭੈਣ ਦੇਣੀ ਨੇ, ਫੇਰ ਵੀ ਯਾਰ ਕਰੇ। ਉਹਨੇ ਸਿਰ ਕਰਤਾ, ਲਾ ਕੇ ਆਰ ਸ਼ਿੰਗਾਰ ਪੂਰਾ ਧਰ ਲਿਆ ਤੌੜਾ। ਜਦੋਂ ਖੂਹ ਤੇ ਆਈ, ਦਾੜ ਦੇਣੇ ਮਾਰੀ ਗੋਲੀ ਸੁੱਚੇ ਨੇ, ਉਹ ਵੀ ਮਾਰਤੀ। ਮਾਰ ਕੇ ਵਿਚਾਲੇ ਉਹ ਪਾਤੀ, ਇੱਕ ਪਾਸੇ ਘੁੱਕਰ ਪਾਤਾ, ਇੱਕ ਪਾਸੇ ਭਾਗ ਪਾਤਾ।
ਤੇ ਘਰੇ ਆ ਗਿਆ। ਘਰੇ ਆ ਕੇ ਨਰੇਣੇ ਨੂੰ ਕਹਿੰਦਾ, ਮੈਂ ਨਹੀਂ ਆਉਂਦਾ ਹੱਥ, ਤੇ ਤੂੰ ਮੇਰੀ ਵੀ ਭਾਵੇਂ ਰਿਪੋਰਟ ਦਿਖਾ ਦੀ। ਉਦੋਂ ਫੜਦੇ ਨਹੀਂ ਸੀ ਪੁਲਿਸ ਵਾਲੇ। ਨਰੇਣ ਨੂੰ ਕੀ ਕਹਿਣਾ ਸੀ, ਸੁੱਚੇ ਨੂੰ ਭਾਲਦੇ ਫਿਰਦੇ ਰਹੇ। ਸੁੱਚਾ ਭਾਈ ਭਗੌੜਾ ਹੋ ਗਿਆ। ਭਗੌੜਾ ਹੋਇਆ, ਇਹ ਬੱਗੂ ਚਿਮਨ ਹੋਣਾ ਨਾ ਯਾਰ ਰਲਿਆ ਸੁੱਚਾ। ਤਕੜਿਆਂ ਨੂੰ ਲੁੱਟਣਾ, ਸੂਤ ਸੁਨਿਆਰੇ ਲੁੱਟਣ ਬਾਣੀਆਂ, ਜ਼ਿਮੀਂਦਾਰ ਨੂੰ ਨਹੀਂ ਸਤਾਉਂਦੇ, ਲੁੱਟ ਕੇ ਤੇ ਗਰੀਬਾਂ ਨੂੰ ਜਾ ਕੇ ਦੇਣੇ। ਚੱਲ ਐਂ ਕਰਦੇ ਕਰਦੇ ਤੇ ਫਿਰ ਇਹਨਾਂ ਨੇ ਨਾ ਸਾਡਾ ਇੱਕ ਖੂਹ ਲਾ ਕੇ ਗਿਆ ਸੀ ਝੌਰ, ਮੇਰੇ ਬਾਪੂ ਦੱਸਦਾ ਸੀ, ਪਤਾ ਨਹੀਂ ਕਿੱਥੋਂ ਦਾ ਸੀ ਉਹ। ਆਂਹਦਾ ਮੈਂ ਸਲਾਸਪੁਰਿਆ ਖਨੀ ਖੂਹ ਲਾਹਾਂ ਤੇ ਇਹਦਾ ਦਿਨ ਛਿਪਿਆ ਤੇ ਮੈਂ ਛੰਨ 'ਚ ਵੜ ਗਿਆ, ਤੇ ਜਦੋਂ ਆਂਹਦਾ ਥੋੜ੍ਹੇ ਚਿਰ ਬਾਅਦ ਤੇ ਛੰਨ ਦੇ ਮੂਹਰੇ ਆ ਕੇ ਖੜ੍ਹ ਗਿਆ। ਬੜੈਣ ਤੇੜ ਤੇ ਲੀੜੇ ਮੋਢੇ ਤੇ ਸੁੱਟੇ ਵੇ, ਇੱਕ ਗੰਡਾਸਾ, ਇੱਕ ਪਿਸਤੌਲ, ਇੱਕ ਰਫਲ, ਤਿੰਨ ਹਥਿਆਰ ਰੱਖਦਾ ਸੀ। ਤੇ ਐਡਾ ਕਾਰ ਤੇ ਇਹੋ ਜਿਹੇ ਪੱਟ ਨੂੰ ਤੁਰੇ ਨਾ ਐਂ ਗੇੜੇ ਖਾਣ। ਉਹ ਜਾ ਕੇ ਖੜਾ ਤਾਂ ਮੈਂ ਡਰ ਗਿਆ। ਮੈਨੂੰ ਉਹਦਾ ਡਰਨਾ ਵੀ ਮੈਂ ਭੁੱਖਾ, ਰੋਟੀ ਰਾਟੀ ਪਈ ਆ ਕੋਈ? ਆਂਹਦਾ ਮੈਂ ਜੀ ਰੋਟੀਆਂ ਤਾਂ ਮੈਂ ਲਈਆਂ ਖਾ, ਦੇਗ ਪਈ ਆ, ਜੇ ਕਹੇ ਤਾਂ ਫਿਰ ਪਿੰਡੋਂ ਬਣਾ ਕੇ ਲਿਆ ਦੇਣਾ। ਆਂਹਦਾ ਨਹੀਂ, ਦੇਗ ਹੀ ਦੇ ਦੇ। ਦੇਗ ਖਾਧੀ, ਖਾ ਕੇ ਦੇਗ ਆਂਹਦਾ ਲੈ ਗੱਲ ਸੁਣ ਲਾ, ਅੱਜ ਆਂਹਦਾ ਡਾਕਾ ਮਾਰਨਾ ਸ਼ਾਹੂਕਾਰ ਦੇ ਬੱਗੂ ਚੁਮਨ ਹੋਣਾ ਨਾ, ਜਿੰਨਾ ਮਾਲ ਆ ਗਿਆ ਤੇਰਾ ਹੀ ਤੇਰਾ, ਤੈਨੂੰ ਦੇ ਕੇ ਜਾਊਂ। ਇਹਨਾਂ ਨੇ ਡਾਕਾ ਮਾਰ ਲਿਆ। ਡਾਕਾ ਮਾਰ ਕੇ ਗੱਲਾ ਚੱਕ ਲਿਆ, ਟੂਮ ਛੱਲਾ ਚੱਕ ਲਿਆ, ਚੱਕ ਕੇ ਤੇ ਆਹ ਸੰਨਾਂ ਜਿਹਾਂ 'ਚ ਆ ਕੇ ਨਾ ਪਿੰਡਾਂ ਜਿਹਾਂ 'ਚ ਤੇ ਟਿੱਬਿਆਂ ਦੇ ਸੰਨ 'ਚ ਬਹਿ ਕੇ ਦਾਰੂ ਲੱਗ ਗਏ ਪੀਣ। ਕਿਸੇ ਨੇ ਕਰਤੀ ਸੀ I D. ਅੰਗਰੇਜ਼ਾਂ ਦਾ ਰਾਜ ਸੀ, ਅੰਗਰੇਜ਼ਾਂ ਨੇ ਉਦੋਂ ਹੀ ਆ ਕੇ ਘੇਰਾ ਪਾ ਲਿਆ ਤੇ ਲੱਗ ਗਈ ਫਾਇਰਿੰਗ ਹੋਣ। ਬੱਗੂ ਤੇ ਚਿਮਨ ਤਾਂ ਸ਼ਰਾਬੀ ਸੀ, ਜਾਰੇ ਦੋਨੇ ਮਾਰੇ ਗਏ। ਇਹ ਸੁੱਚਾ ਸੀ ਫੌਜੀ, ਕੁਛ ਬੱਤ ਸੀ, ਸੁੱਚਾ ਗਿਆ ਨਿਕਲ। ਨਿਕਲ ਕੇ ਸੁੱਚਾ ਭਾਈ ਫਿਰ ਇਹ ਇਹਦਾ ਯਾਰ ਸੀ ਇੱਕ ਫੌਜ 'ਚ, ਇਹਨਾਂ ਪਿੰਡਾਂ 'ਚ, ਮੇਰਾ ਹੁਣ ਚੇਤੇ ਨਹੀਂ ਪਿੰਡ ਤਾਂ। ਉਹਦੇ ਕੋਲੇ ਜਦੋਂ ਆਇਆ, ਪਿਸਤੌਲ ਤਾਂ ਲਿਆ ਨਾਲ ਤੇ ਰਫਲ ਬਾਹਰ ਲੁਕੋ ਲੁਕੋ ਆਇਆ। ਉਹਨੇ ਬਈ ਦਾਰੂ ਲਿਆਂਦੀ, ਮੀਟ ਲਿਆਂਦਾ, ਫੌਜ 'ਚ ਸੀ ਕਿਤੇ ਨਾਲ, ਤੇ ਸ਼ਰਾਬੀ ਹੋ ਕੇ ਪੈ ਗਿਆ। ਉਹਨੇ ਨਾਂ ਛਪਿਆ ਸੀ ਇਹਦਾ, ਪੈਸੇ ਮਿਲਦੇ ਸੀ, ਗੌਰਮੈਂਟ ਦਿੰਦੀ ਸੀ। ਉਹਨੇ ਸੁੱਤਾ ਪਿਆ ਹੀ ਫੜਾਤਾ।
ਅੱਛਾ।
ਜਦੋਂ ਫੜਾਤਾ ਤੇ ਫਿਰ ਦੰਦੀਆਂ ਵੱਢੇ, ਆਖੇ ਜੇ ਛੁੱਟ ਜਾ ਪੁੱਤ, ਤੈਨੂੰ ਨਾ ਛੱਡਾਂ। ਫਿਰ ਜਿਉਂ ਇੱਥੋਂ ਫੜਿਆ, ਕੈਪਟਨ ਦੇ ਦਾਦੇ ਦੇ ਕਨੀ ਪਿਓ ਦਾ ਰਾਜ ਸੀ, ਸ਼ਾਇਦ ਪਿਓ ਦਾ ਹੀ ਹੋਊ, ਪਿਓ ਦਾ ਸੀ, ਕੈਪਟਨ ਦੇ ਪਿਓ ਦਾ ਰਾਜ, ਹਾਲਿਓਂ ਪਹਿਲਾਂ ਦੀਆਂ ਗੱਲਾਂ। ਕੈਪਟਨ ਦੇ ਪਿਓ ਦੇ ਰਾਜ 'ਚ ਇਹ ਜਾਣੀ ਉੱਥੇ ਜਾ ਵੜੇ। ਜਾ ਕੇ ਫਿਰ ਤਰੀਕਾਂ ਲੱਗ ਗਈਆਂ ਪੈਣ, ਤਰੀਕਾਂ ਪੈਣ ਲੱਗੀਆਂ ਵੀਆਂ ਤੇ ਫਿਰ ਇਹ ਨਹੀਂ, ਥੋੜ੍ਹਾ ਜਿਹਾ ਰਹਿ ਗਿਆ। ਜਦੋਂ ਉੱਥੋਂ ਆਉਂਦਾ ਨਾ ਬੱਗੂ ਚਿਮਨ ਹੋਣਾਂ ਕੋਲੋਂ ਘਰ ਬਾਜ਼ਾਰ ਕੋਲ ਨੂੰ, ਮੂਹਰੇ ਇੱਕ ਪਿੰਡ ਛੋਟਾ ਆਇਆ ਸੀ, ਖੁੰਝ ਗਿਆ ਮੈਂ ਥੋੜ੍ਹਾ ਜਿਹਾ। ਉੱਥੇ ਇੱਕ ਬੁੜੀ ਨੂੰ ਕਹਿੰਦਾ, ਮਾਈ ਪਾਣੀ ਪਿਆ। ਉਹ ਕਹਿੰਦੀ, ਪੁੱਤ, ਉਹਨੇ ਦੇਖਿਆ ਕੋਈ ਸੂਰਮਾ ਵੀ ਤੇਰੇ ਪਿਉਣ ਜੋਗਾ ਪਾਣੀ ਨਹੀਂ ਇੱਥੇ, ਇਹ ਸਾਰਾ ਪਿੰਡ ਮੁਸਲਮਾਨਾਂ ਦਾ, ਸਿਰਫ ਸੱਤ ਘਰ ਸਿੱਖਾਂ ਦੇ ਆ, ਚਰਬੀ ਦੇ ਦੀਵੇ ਵਗਦੇ ਆ। ਆ ਸੱਤ ਗਾਈਆਂ ਮੁਸਲਮਾਨ ਹੁਣੇ ਲੈ ਗਏ ਬੁੱਚੜ ਫੜ ਕੇ, ਇੱਧਰ ਬੁੱਚੜਖਾਨਾ ਵਿੱਚ ਦੋ ਤਾਂ ਤਿੰਨ ਸੂਣ ਵਾਲੀਆਂ। ਉਦੋਂ ਪੁੱਤ ਬੁੱਚੜਖਾਨੇ ਆਪਣੇ ਪਿੰਡਾਂ 'ਚ ਵੀ ਸੀਗੇ, ਇਹ ਚੁਕਾਉਂਦੇ ਸੀ, ਪਿੰਡਾਂ 'ਚ ਗਾਈਆਂ ਮਾਰਦੇ ਸੀ ਮੁਸਲਮਾਨ। ਇਹਨੇ ਫਿਰ ਉਦੋਂ ਸੁਣ ਕੇ ਆਂਹਦਾ, ਮਾਂ ਪਾਣੀ ਆ ਕੇ ਪੀਊਂ। ਜਦੋਂ ਗਿਆ ਤੇ ਉਹਨਾਂ ਨੇ ਸੱਤੇ ਗਾਈਆਂ ਬੰਨੀਆਂ ਵੀਆਂ, ਕਿੱਲੇ ਤੇ ਖੜ ਕੇ ਆਂਹਦਾ ਵੀ ਗਾਈਆਂ ਛੱਡ ਦਿਓ, ਪੈਸੇ ਲੈ ਲਓ ਜਿੰਨੇ ਮਰਜ਼ੀ। ਉਹ ਕਹਿੰਦਾ ਜਾ ਜਾਂਦਾ ਰਹੇ, ਉਹ ਨਾ ਹੀ ਹਟਿਆ। ਉਹ ਆਂਹਦੇ ਵਿੱਚੇ ਹਲਾਲ ਕਰਾਂਗੇ। ਛੁਰੇ ਲੈ ਕੇ ਪਏ ਜਦੋਂ ਗਿਆਰਾਂ ਸੀ ਐਂ ਕਰਤੀ, ਸੱਤ ਮਾਰੇ, ਮਾਰ ਕੇ ਗਾਈਆਂ ਦੇ ਰੱਸੇ ਵੱਢੇ, ਮੂਹਰੇ ਲਾ ਲਈਆਂ। ਲਾ ਕੇ ਆਂਹਦਾ, ਮਾਂ ਲਿਆ ਪਿਆ ਪਾਣੀ। ਬੁੜੀ ਨੇ ਪਹਿਲਾਂ ਤਾਂ ਪਾਣੀ ਪਿਆਇਆ, ਤੇ ਦੁੱਧ ਦਾ ਛੰਨਾ ਲਈ ਘਿਓ ਪਾ ਕੇ, ਇੱਕ ਖੇਸ ਦਿੱਤਾ ਪੰਜ ਰੁਪਈਏ, ਦਸ ਰੁਪਈਏ, ਰੁਪਈਏ ਮੋੜ ਤੇ ਖੇਸ ਰੱਖ ਲਿਆ, ਲਾ ਸਿਆਲ 'ਚ ਕੰਮ ਦੇਊਗਾ। ਤੇ ਗਾਹਾਂ ਆ ਕੇ ਆ ਕੌਲੋਂ ਤੋਂ ਲੰਘ ਕੇ ਗਾਹਾਂ ਇੱਥੇ ਟਿੱਬਿਆਂ 'ਚ ਗਾਈਆਂ ਛੱਡਤੀਆਂ। ਆਉਂਦਾ ਇਹ ਯਾਰ ਨੇ ਫੜਾਤਾ। ਫੜਾਏ, ਹੁਣ ਤਰੀਕਾਂ ਪੈਣ ਲੱਗੀਆਂ, ਪੈਂਦੀਆਂ ਪੈਂਦੀਆਂ ਤਰੀਕਾਂ ਤੇ ਰਾਤ ਨੂੰ ਦਾ ਕੈਪਟਨ ਦਾ ਪਿਓ ਸੁਣਾ ਕੇ ਪੈ ਗਿਆ ਸੁੱਚਾ ਸਿੰਘ ਫਾਹੇ। ਸਵੇਰੇ ਬਾਰਾਂ ਵਜੇ ਚਹਿਲ ਸੀ ਸਾਰਾ ਪਿੰਡ ਚਹਿਲਾਂ ਦਾ, ਉਹ ਆ ਕੇ ਦਾਰੂਆਂ ਪੀਣ, ਲਲਕਾਰੇ ਮਾਰਨ ਤੇ ਨਰੈਣਾ ਵਿਚਾਰਾ ਟੱਕਰਾਂ ਮਾਰੇ ਕੰਧਾਂ 'ਚ। ਨਰੈਣੇ ਨੂੰ ਸੁੱਚੇ ਨੇ ਕਹਿਤਾ ਜਦੋਂ ਫਾਹਾ ਆਇਆ, ਅਰੇ ਊਂ ਕਰੀ ਹੁਣ ਮੁੰਡੇ ਨੂੰ ਲੈ ਜੀ, ਗੱਡਾ ਜੋੜੀ, ਸਮਾਨ ਧਰੀ, ਪਿੰਡ ਜਾ ਵੜੀਂ, ਤੈਨੂੰ ਇੱਥੇ ਚਹਿਲਾਂ ਨੇ ਰਹਿਣ ਨਹੀਂ ਦੇਣਾ, ਨਾ ਮੁੰਡੇ ਨੂੰ ਪਾਲਣ ਦੇਣ, ਤੇਰਾ ਕੁਛ ਨਹੀਂ ਬਣਨਾ ਇੱਥੇ। ਆਂਹਦਾ ਠੀਕ ਆ। ਉਹਦਾ ਵਿਚਾਰਾ ਲੇਰਾਂ ਮਾਰੇ, ਉਹ ਦਾਰੂ ਪੀ ਕੇ ਲਲਕਾਰੇ ਮਾਰਨ। ਉਹੀ ਗਾਈਆਂ, ਸਹੀ ਗੱਲ ਆ ਇਹ, ਝੂਠੀ ਗੱਲ ਨਹੀਂ, ਭਾਵੇਂ ਹੁਣ ਪੁੱਛ ਲਓ ਜਾ ਕੇ ਉੱਥੋਂ, ਹਜਾ ਸਕੀਰੀ ਸੀ। ਜਦੋਂ ਰਾਜਾ ਅੱਖਾਂ ਮੀਚੇ ਐ, ਨੀਂਦ ਆਵੇ ਤੇ ਗਾਈਆਂ ਹਿੱਕ ਤੇ ਚੜ੍ਹ ਜਾਣ, ਸਿੰਗ ਮਾਰਨ, ਸੁਪਨੇ ਨਾਲ ਮੂੰਹੋਂ ਬੋਲਣ ਮੈਂ ਸੁੱਚੇ ਨੂੰ ਛੱਡ। ਦੱਸਦੇ ਉਹਨੇ ਰਾਤ ਨੂੰ ਉੱਠ ਕੇ ਨਾ ਜਗਾ ਕੇ ਸਾਰਿਆਂ ਨੂੰ ਕਚਹਿਰੀ ਲਾਈ ਤੇ ਸੁੱਚਾ ਛਡਾਇਆ, ਸੱਦਿਆ ਜੇਲ੍ਹ ਚੋਂ, ਸੱਦ ਕੇ ਹੱਥ ਕੜੀ ਲਾ ਕੇ ਕਹਿੰਦਾ ਸੁੱਚਾ ਸਿੰਘ ਬਰੀ। ਫੇਰ ਜਾ ਕੇ ਨੀਂਦ ਆਈ। ਫੇਰ ਸੁੱਚਾ ਰੱਖਿਆ ਦੋ ਸਾਲ ਉਹਨੇ ਆਪਦੇ ਕੋਲੇ, ਰਾਜ ਕੈਪਟਨ ਦੇ ਪਿਓ ਨੇ ਆਉਣ ਨਹੀਂ ਦਿੱਤਾ। ਦੋ ਸਾਲਾਂ ਬਾਅਦ ਫੇਰ ਆ ਗਿਆ ਗਹਿਰੀ, ਗਹਿਰੀਓਂ ਫੇਰ ਸਮਾਨ ਚੱਕ ਲਿਆ, ਚਹਿਲ ਕਹਿਣਗੇ ਪਿੰਡੋਂ ਕੱਢ ਤੇ ਜਾ ਕੇ ਉੱਥੇ ਫੇਰ ਜਾ ਵੜਿਆ। ਉੱਥੇ ਜਾ ਕੇ ਫੇਰ ਲੱਗ ਗਿਆ ਵਾਹੀ ਕਰਨ। ਵਾਹੀ ਕਰਨ ਲੱਗਿਆ ਵਿਆ ਤੇ ਇੱਥੇ ਇਹਦੇ ਚਾਚੇ ਦੀ ਨੂੰਹ ਸੀ ਰਾਜੋ, ਉਹ ਜਾਂਦੀ ਸੀ ਗੱਜਣ ਦੇ, ਗੱਜਣ ਦੇ ਭਾਨਾ ਦੋ ਭਰਾ ਸੀ। ਜਦੋਂ ਉਹਦਾ ਮੁੰਡਾ ਵਾਹਵਾ ਡਾਰ ਜੇ ਹੋ ਗਿਆ, ਮੁੰਡੇ ਨੇ ਕਿਤੇ ਘੂਰੀ ਤੇ ਉਹਨੇ ਗੱਜਣ ਨੇ ਮੁੰਡੇ ਦੇ ਲਫੇੜੇ ਮਾਰੇ।
ਦਾ ਕੀ ਤੁਹਾਨੂੰ ਘੂਰਨਾ ਵਾਲਾ ਤੂੰ। ਮੁੰਡੇ ਨੇ ਭਾਈ ਜਿਉਂ ਤੁਰਿਆ ਤੇ ਮੁੰਡਾ ਸਮਾਂ ਜਾ ਵੜਿਆ ਸੁੱਚੇ ਕੋਲੇ। ਸੁੱਚੇ ਨੂੰ ਜਾ ਕੇ ਕਹਿੰਦਾ ਵੀ ਚਾਚਾ ਗੱਲ ਇੰਨੀ ਆ, ਨਾਲੇ ਤਾਂ ਮੇਰੀ ਮਾਂ ਨੂੰ ਮਾਰਦੇ, ਨਾਲੇ ਮਾਰਦੇ ਗੱਜਣ ਨੂੰ। ਉਹ ਸੁੱਚਾ ਕਹਿੰਦਾ ਦੇਖ ਓਏ ਮੈਂ ਮਸਾਂ ਨਿਕਲਿਆ ਕੰਮ ਚੋਂ ਨਰਕ ਚੋਂ, ਰਫਲ ਲੈ ਜਾ ਮਾਰ ਦੇ, ਛਡਾ ਵੀ ਨਹੀਂ ਤੈਨੂੰ, ਡੱਕਾ ਹੋਣ ਵੀ ਦਿੰਦਾ ਛਡਾ ਲੂੰ, ਤੇ ਜਾ ਮਾਰ ਦੇ। ਆਰਾ ਮੈਥੋਂ ਤਾਂ ਮਰਦੇ ਨਹੀਂ। ਇੰਨੀ ਕਹਿ ਕੇ ਤੇ ਸਾਲੇ ਖੂਹ ਸੀ ਮੂਹਰੇ, ਖੂਹ ਛਾਲ ਮਾਰ ਗਿਆ ਮੁੰਡਾ, ਬਸੰਤ ਸੀ ਉਹਦਾ ਨਾਂ, ਬਸੰਤ ਖੂਹ ਛਾਲ ਮਾਰ ਗਿਆ। ਆਰਾ ਜੇ ਨਹੀਂ ਜਾਂਦਾ ਤਾਂ ਮੈਂ ਮਰਦਾ। ਸੋ ਚਾਰ ਆ ਨਿਕਲਿਆ ਫਿਰ ਆ ਜਾ ਹੁਣ ਮੈਨੂੰ ਹੀ ਕਰਨਾ ਪਊ ਕੰਮ। ਦੇ ਕੇ ਧੂਫ ਰਫਲ ਚੱਕ ਲਈ, ਚੱਕ ਕੇ ਫੇਰ ਜਾ ਵੜਿਆ। ਜਾ ਕੇ ਉੱਥੇ ਮਜਬੀਆਂ ਦਾ ਮੁੰਡਾ ਸੀ, ਉਹਨੂੰ ਪੁੱਛਿਆ ਵੀ ਭਾਈ ਜਾਂ ਪਿੰਡ ਦਾ ਕੰਮ ਜਾਣਦਾ ਸੀ ਉਹ, ਇਹਦਾ ਕਿੱਥੇ ਰਾਜੋ ਦੇਖਿਆ ਕਿਤੇ ਗੱਜਣ ਘਰੇ ਤਾਂ ਹੀ ਨਹੀਂ। ਉਹ ਇਹਦਾ ਤਾਂ ਦੱਸੂਗਾ ਕੰਡਾ ਜਾਂ ਮੇਰਾ ਵੀ ਕੱਢਣ ਵਾਲਾ ਇੱਕ ਕਾਹਦਾ। ਆਹਦਾ ਮੇਰੀ ਮਾਂ ਜੱਟ ਦੇ ਜਾਂਦੀ ਆ, ਧੱਕੇ ਨਾਲ ਹਟਦੀ ਨਹੀਂ ਯਾਰ, ਮੈਨੂੰ ਕੁੱਟਦੇ ਆ। ਆਹਦਾ ਤੇਰਾ ਵੀ ਕੱਢ ਦੂੰ। ਉਹ ਆਹਦਾ ਫਿਰ ਟਿੱਬੀ ਹਾੜੀ ਵੱਢਦੇ ਆ। ਜਦੋਂ ਫਿਰ ਗਿਆ ਇਹਨੇ ਕਿੱਲੇ ਤੋਂ ਲਲਕਰਾ ਮਾਰਤਾ। ਉਹ ਆਹਦਾ ਗੱਜਣਾ ਕਾਇਮ ਹੋ ਜਾ, ਫੇਰ ਨਾ ਕਹੀਂ ਭੁਲੇਖੇ ਨਾਲ ਮਾਰਤਾ, ਭੱਜ ਕੇ ਨਿਕਲੀ ਦਾ ਨਿਕਲ ਜਾ, ਮੈਂ ਤਾਂ ਆ ਗਿਆ। ਉਹਨੇ ਪਤੰਦਰ ਨੇ ਬਰਛਾ ਚੱਕਿਆ, ਚੱਕ ਕੇ ਕਹਿੰਦਾ ਘੁੱਕਰ ਤਕਾ ਕੇ ਮਨਾਉ ਮਾਰ ਮਾਰਨ ਆ ਗਿਆ। ਹੰਕਾਰ ਸੀ ਜੱਟ ਨੂੰ। ਉਹਦਾ ਭਰਾ ਸੀ ਪਾਨਾ, ਅੱਗੇ ਪਸ਼ੂ ਨਾਲ ਲੈਨੇ ਬੋਤਾ ਸੀ ਬੰਨਿਆ ਤੇ ਬੋਤੇ ਨੂੰ ਛੋਲੇ ਪਾਉਣ ਗਿਆ ਵੱਢ ਕੇ। ਜਦੋਂ ਇਹਦੇ ਮਾਰੀਆਂ ਗੋਲੀਆਂ, ਉਹਨੇ ਬੋਤਾ ਖੋਹ ਲਿਆ, ਬੋਤੇ ਚੜ ਕੇ ਬੋਤਾ ਡੱਕਰਤਾ ਪਿੰਡ ਨੂੰ। ਸੁੱਚੇ ਨੇ ਬੋਤੇ ਨੇ ਮਾਰੀ ਪੱਟ ਦੀ ਗੋਲੀ, ਬੋਤਾ ਸਿੱਟ ਲਿਆ। ਤੇ ਭਾਨੇ ਨੇ ਵੀ ਡਿੱਗਣਾ ਸੀ, ਜੋ ਭਾਨੇ ਕੰਨੀ ਕਰੀ, ਭਾਨਾ ਫਿਰ ਉਸੇ ਕਹਿੰਦਾ ਅਰੇ ਜ਼ਿੰਦਗੀ ਬਖਸ਼ ਜਵਾਨਾ ਮੇਰਾ ਕਸੂਰ ਨਹੀਂ। ਭਾਨਾ ਫਿਰ ਛੱਡਤਾ ਉਹਨਾਂ ਨੂੰ ਮਾਰ ਕੇ। ਫਿਰ ਇਹ ਭਗੌੜਾ ਹੋਇਆ ਫਿਰਦਾ ਰਿਹਾ ਬਹੁਤ ਚਿਰ। ਫਿਰ ਇਹ ਜਾ ਵੜਿਆ ਇੱਧਰ ਆਪਣਾ ਗੰਗਾ ਤੇ ਨਹਾਉਣ, ਤੇ ਲਾਹ ਕੇ ਲੀੜੇ, ਉਹ ਸਾਧ ਬਣਿਆ ਹੋਇਆ ਸੀ, ਲਾਹ ਕੇ ਲੀੜੇ ਚੋਲੇ 'ਚ ਦੇਖ ਨਹਾਉਣ ਲੱਗ ਗਿਆ। ਬਾਂਹ ਤੇ ਲਿਖਿਆ ਹੋਇਆ ਸੀ ਸੁੱਚਾ ਸਿੰਘ ਸੂਰਮਾ ਪਿੰਡ ਗਹਿਰੀ। ਗੁਫੀਆਂ ਨੇ ਪੜ੍ਹ ਲਿਆ, ਪੜ੍ਹ ਕੇ ਉਹਨੂੰ ਘੇਰਾ ਪਾਇਆ ਆ ਕੇ ਫੜਨ ਨੂੰ, ਪੰਜ ਜਣੇ ਸੀ, ਸਹੀ ਨਾਲ ਜਾ ਕੇ ਪਿਸਤੌਲ ਚੱਕ ਲਿਆ। ਉਹ ਭੱਜ ਨਿਕਲੇ, ਪਤਾ ਨਹੀਂ ਕੀ ਚਿੱਤ 'ਚ ਆਈ, ਚੱਕ ਕੇ ਐ ਮਾਰਿਆ ਵਿੱਚ, ਆਲਾ ਜੋ ਫੜ ਲਓ, ਫੜ ਲਓ ਆਲਾ, ਕੋਈ ਹੋਰ ਪਾਪ ਕਰੂੰਗਾ। ਉਹ ਫਿਰ ਫੜ ਲਿਆ, ਫੜ ਕੇ ਗਹਿਰੀ ਲਿਆਂਦਾ। ਗਹਿਰੀ ਲਿਆ ਕੇ ਨਾ ਗੱਡਾ ਖੜਾ ਕਰਕੇ ਪੁੰਝਿਆਂ ਤੇ ਉਹਦੇ ਨਾਲ ਪਾ ਕੇ ਰੱਸਾ ਗੱਡੇ ਨਾਲ ਫਾਹਾ ਦਿੱਤਾ। ਇੱਕ ਗੱਲ ਇਹਨੇ ਕਹਿਤੀ ਸੀ, ਆਦਾ ਲੈ ਜਦੋਂ ਮੇਰੀ ਘੰਡੀ ਟੁੱਟੀ ਤੁਹਾਡਾ ਇੱਕ ਮੇਰੇ ਨਾਲ ਮਰੂ। ਪਤਾ ਨਹੀਂ ਕੀ ਇਲਮ ਸੀ। ਜਦੋਂ ਘੰਡੀ ਟੁੱਟੀ ਦਾ ਹੌਲਦਾਰ ਘੋੜੇ ਤੇ ਖੜਾ ਸੀ, ਘੇਰਾ ਪਾਇਆ ਸੀ ਪਾਸੇ ਵੀ ਕੋਈ ਛਡਾਉਣ ਵਾਲੇ ਨਾ ਆ ਜਾਣ ਬਾਹਰੋਂ ਬੰਦੇ, ਤੇ ਘੋੜਾ ਟੱਪਿਆ ਤੇ ਹੌਲਦਾਰ ਦੀ ਨਾਲ ਹੀ ਧੌਣ ਟੁੱਟ ਗਈ ਡਿੱਗ ਕੇ। ਇਹ ਗਹਿਰੀ ਦਾ ਬਿਲਕੁਲ ਜਿਹਨੇ ਗੱਲ ਕਹੂੰ ਮੈਂ ਝੂਠ ਨਾ ਕਹੂੰ, ਸੱਚੀ ਹੋਊ। ਇਹ ਗਹਿਰੀ ਦਾ ਹੋਇਆ ਪਤਾ, ਅੰਗਰੇਜ਼ਾਂ ਵੇਲੇ ਹੋਇਆ, ਇੱਥੇ ਲਿਆ ਕੇ ਫਾਹਾ ਦਿੱਤਾ।